ਖਬਰਾਂ।
ਪੱਤਰਕਾਰ ਜੀ।
ਪੱਤਰਕਾਰ ਤਾਂ ਉਹ।
ਹਾਂਜੀ।
ਉਹ ਉਰੇ ਆਇਆ, ਕਹਿੰਦਾ ਮੈਂ ਮੰਨਦਾ ਨਹੀਂ ਤਾਂ ਹੁੰਦਾ ਵੀ ਇਹ ਤਾਂ ਐਵੇਂ ਗੱਲਾਂ ਨੇ।
ਜੀ। ਜੀ।
ਉਹਦੀ ਮਾਂ ਬਿਮਾਰ ਹੋ ਗਈ,
ਜੀ।
ਪੀਜੀਆਈ ਲੈ ਗਏ ਉਹਨੂੰ, ਉੱਥੇ ਆਕਸੀਜਨ ਲੱਗ ਗਈ, ਜਾਣੀ ਬਹੁਤ ਢਿੱਲੀ ਹੋ ਗਈ।
ਜੀ।
ਉਹਨੂੰ ਕਿਸੇ ਨੇ ਮਹਾਂਪੁਰਸ਼ਾਂ ਨੇ ਕਿਹਾ ਵੀ ਤੁਸੀਂ ਐਂ ਕਰੋ, ਭਾਮੀਆਂ ਸਾਹਿਬ ਜਾਓ, ਜਿੱਥੇ ਸੰਗਤ ਚਰਨ ਧੋਂਦੀ ਹੈ, ਉਹ ਜਲ ਲਿਆ ਕੇ ਉਹਨੂੰ ਪਿਲਾ ਦਿਓ ਵੀ ਠੀਕ ਹੋ ਜੂ।
ਜੀ। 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 ਹਾਂਜੀ।
ਉਹ ਉਰੇ ਆਇਆ, ਉਹਨੇ ਸਾਨੂੰ ਆਪ ਦੱਸੀ ਇਹ ਗੱਲਾਂ।
ਜੀ।
ਕਹਿੰਦਾ ਮੈਂ ਉਰੇ ਆਇਆ, ਜਦ ਉਹ ਇੱਥੇ ਆਪਣੇ ਹੋਰ ਚਰਨ ਟੂਟੀ ਗਏ ਚਰਨ ਧੋਂਦੇ ਹੁੰਦੇ ਤੇ ਪਾਣੀ ਖੜਦਾ ਨਹੀਂ ਤਾਂ ਹੁੰਦਾ, ਕਿਤੇ ਕਿਤੇ ਮਾੜਾ ਮੋਟਾ ਖੜਦਾ ਹੁੰਦਾ।
ਹਾਂਜੀ।
ਉਹ ਕਹਿੰਦਾ ਮੈਂ ਉਰੇ ਆਇਆ, ਕਹਿੰਦਾ ਉਰੇ ਹੈ ਨਾ, ਉੱਥੇ ਪਾਣੀ ਹੈ ਨਾ, ਕਹਿੰਦਾ ਚੱਲ।
ਜੀ। ਜੀ।
ਕਹਿੰਦਾ ਫਿਰ ਮੈਂ ਕੀ ਕਰਿਆ, ਇੱਕ ਸੀਸੀ ਲਿਆਂਦੀ, ਸਰਿੰਜ ਲਿਆ ਕੇ ਜਿੱਥੇ ਥੋੜ੍ਹਾ ਥੋੜ੍ਹਾ ਖੜਾ ਸੀ ਸਰਿੰਜ ਗੈਲ ਭਰ ਕੇ ਲੈ ਗਿਆ। ਕਹਿੰਦਾ ਮੈਂ ਕਹਿੰਦਾ ਲਿਜਾ ਕੇ ਮੈਂ ਆਪਣੀ ਸੀਸੀ ਪਾ ਕੇ ਲਿਆ, ਸਰਿੰਜ ਭਰ ਕੇ ਲੈ ਗਿਆ।
ਜੀ। ਜੀ।
ਮਾਈ ਕਹਿੰਦਾ ਮੇਰੀ ਬੇਹੋਸ਼ ਪਈ ਤੀ, ਆਕਸੀਜਨ ਲੱਗੀ ਹੋਈ ਸੀ, ਸਾਨੂੰ ਮਾੜਾ ਜਿਹਾ ਜਾਣ ਦਿੰਦੇ ਹੁੰਦੇ ਕੋਲ।
ਜੀ।
ਕਹਿੰਦਾ ਮੈਂ ਅੱਖ ਬਚਾ ਕੇ ਉਹਨਾਂ ਤੇ, ਕਹਿੰਦਾ ਉਹ ਸਰਿੰਜ ਭਰੀ ਹੋਈ ਸੀ, ਕਹਿੰਦਾ ਮੈਂ ਉਹ ਮੂੰਹ 'ਚ ਮਾਰਿਆ, ਪਾਣੀ ਭਰਤਾ ਉਹਦੇ 'ਚ, ਕਹਿੰਦਾ ਗਾਹਾਂ ਲੰਘ ਗਿਆ।
ਜੀ। ਜੀ। ਜੀ।
ਕਹਿੰਦਾ ਦੂਏ ਸ਼ਾਮ ਨੂੰ ਫੇਰ ਮੈਂ ਜਦ ਦੋ ਵਾਰ ਜਾਂਦੇ ਕਹਿੰਦਾ ਮੈਂ ਪਾਇਆ, ਕਹਿੰਦਾ ਹੌਲੀ ਹੌਲੀ ਕਹਿੰਦਾ ਠੀਕ ਹੋ ਗਈ, ਆਕਸੀਜਨ ਲੈ ਗਈ।
ਜੀ। ਜੀ।
ਕਹਿੰਦਾ ਫਿਰ ਇਹ ਸਾਨੂੰ ਹੋ ਗਿਆ, ਕਹਿੰਦਾ ਮੈਂ ਲਿਜਾ ਕੇ ਪਿਲਾਉਣ ਲੱਗ ਗਿਆ। ਉਹ ਕਹਿੰਦਾ ਵੀ ਹੁਣ ਜਮਾਂ ਠੀਕ ਹੈ। ਇਹ ਗੱਲ ਨੂੰ ਤਾਂ ਮੇਰੇ ਖਿਆਲ ਵੀਹ ਪੱਚੀ ਸਾਲ ਹੋ ਗਏ ਨਾ, ਜ਼ਿਆਦਾ ਦੱਸੀ ਦੀ ਉਹਨੇ ਗੱਲ।
ਜੀ।
ਇਹ ਜਿਹੇ ਕਰਿਸ਼ਮੇ ਤਾਂ ਉਰੇ ਬਹੁਤ ਹੁੰਦੇ ਰਹਿਣੇ ਹੈ।
ਜੀ।
ਬਹੁਤ ਬੜੀ ਬੜਾ ਸਥਾਨ ਹੈ। ਬਾਬਾ ਜੀ ਕਿਆ ਕਰਦੇ ਹੁੰਦੇ ਸੀ, ਕਹਿੰਦੇ ਭਾਈ ਇਹ ਗੁਪਤ ਅਜੇ ਇਹਨੇ ਪ੍ਰਗਟ ਹੋਣਾ।
ਜੀ। ਜੀ।
ਤੁਹਾਨੂੰ ਮੈਂ ਪਹਿਲਾਂ ਵੀ ਦੱਸੀ ਇਹ ਗੱਲ।
ਰਖ ਸੰਤਨ ਕੇ ਪਾਛੇ ਮਾਧੋ ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ।